ਅੰਮ੍ਰਿਤਸਰ ਤੋਂ ਸੰਸਦ ਮੈਂਬਰ ਗੁਰਜੀਤ ਔਜਲਾ ਨੇ ਪੰਜਾਬ ਵਿੱਚ ਬੰਬ ਧਮਾਕਿਆਂ ਦੀਆਂ ਵਧਦੀਆਂ ਘਟਨਾਵਾਂ ਤੇ ਸੰਸਦ ਵਿੱਚ ਗੰਭੀਰ ਚਿੰਤਾ ਪ੍ਰਗਟ ਕੀਤੀ। ਉਹਨਾਂ ਕਿਹਾ ਕਿ ਪਿਛਲੇ 2 ਤੋਂ 3 ਮਹੀਨਿਆਂ ਵਿੱਚ 13 ਗ੍ਰੇਨੇਡ ਹਮਲੇ ਹੋਏ, ਜਿਨ੍ਹਾਂ ਵਿੱਚ ਅੰਮ੍ਰਿਤਸਰ ਦੇ ਇੱਕ ਮੰਦਰ ਤੇ ਹਾਲ ਹੀ ਵਿੱਚ ਹੋਇਆ ਗ੍ਰੇਨੇਡ ਵਾਲਾ ਹਮਲਾ ਸ਼ਾਮਲ ਹੈ। ਸਦਨ ਵਿੱਚ ਕਿਹਾ ਕਿ ਪਿਛਲੇ 2 ਤੋਂ 3 ਮਹੀਨਿਆਂ ਵਿੱਚ ਬੰਬ ਹਮਲਿਆਂ ਦੀ ਗਿਣਤੀ ਵਿੱਚ ਖਤਰਨਾਕ ਵਾਧਾ ਹੋਇਆ। 13 ਘਟਨਾਵਾਂ ਸਾਹਮਣੇ ਆਈਆਂ ਹਨ, ਜਿਨ੍ਹਾਂ ਵਿੱਚ ਹਾਲ ਹੀ ਵਿੱਚ ਅੰਮ੍ਰਿਤਸਰ ਦੇ ਇੱਕ ਮੰਦਰ ਤੇ ਹੋਇਆ ਗ੍ਰੇਨੇਡ ਹਮਲਾ ਵੀ ਸ਼ਾਮਲ ਹੈ। ਅੰਮ੍ਰਿਤਸਰ, ਜੋ ਕਿ ਇੱਕ ਪ੍ਰਮੁੱਖ ਸੈਰ ਸਪਾਟਾ ਸ਼ਹਿਰ ਹੈ, ਨੂੰ ਇੱਕ ਗੰਭੀਰ ਖਤਰਾ ਹੈ। ਪੰਜਾਬ ਸਰਕਾਰ ਸੁਰੱਖਿਆ ਯਕੀਨੀ ਬਣਾਉਣ ਵਿੱਚ ਪੂਰੀ ਤਰ੍ਹਾਂ ਅਸਫਲ ਰਹੀ। ਇਸ ਮਾਮਲੇ ਵਿੱਚ ਪੰਜਾਬ ਸਰਕਾਰ ਅਸਫਲ ਰਹੀ ਤੇ ਮੁੱਖ ਮੰਤਰੀ ਕਮਜ਼ੋਰ ਹਨ।
ਸਪੀਕਰ ਸਾਹਿਬ, ਮੈਂ ਤੁਹਾਡਾ ਧਿਆਨ ਪੰਜਾਬ ਵਿੱਚ ਵਿਗੜਦੀ ਕਾਨੂੰਨ ਵਿਵਸਥਾ ਵੱਲ ਦਿਵਾਉਣਾ ਚਾਹੁੰਦਾ ਹਾਂ। ਅੰਮ੍ਰਿਤਸਰ ਦੇ ਵਿੱਚ ਲਗਾਤਾਰ 13 ਬੰਬ ਬਲਾਸਟ ਹੋਏ ਨੇ, ਗ੍ਰਨੇਡ ਅਟੈਕ ਹੋਏ ਨੇ, ਜਿਨ੍ਹਾਂ 'ਚ 12 ਵਾਰ ਥਾਣਿਆਂ ਦੇ ਉੱਤੇ ਗ੍ਰਨੇਡ ਸੁੱਟੇ ਗਏ ਔਰ 2 ਦਿਨ ਪਹਿਲਾਂ ਠਾਕੁਰ ਦੁਆਰਾ ਮੰਦਿਰ ਜਿਹੜਾ ਸ਼ੇਰਸ਼ਾਹ ਸੂਰੀ ਰੋਡ ਅੰਮ੍ਰਿਤਸਰ ਦੇ ਵਿੱਚ ਹੈ, ਉਹਦੇ ਤੇ ਗ੍ਰਨੇਡ ਦਾ ਹਮਲਾ ਕੀਤਾ ਗਿਆ। ਇਹ ਦਹਿਸ਼ਤ ਫੈਲਾਈ ਜਾ ਰਹੀ ਹੈ। ਸਾਡਾ ਟੂਰਿਸਟ ਸਿਟੀ ਹੈ, ਸਾਡੇ ਟੂਰਿਸਟ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਦੂਜੀ ਗੱਲ, ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੈ, ਮੁੱਖ ਮੰਤਰੀ ਇਸ ਕੰਮ 'ਚ ਫੇਲ ਹੈ, ਕਮਜ਼ੋਰ ਮੁੱਖ ਮੰਤਰੀ ਹੈ। ਔਰ ਮੈਂ ਹੋਮ ਮਿਨਿਸਟਰ ਤੋਂ ਕਹਿਣਾ ਚਾਹੁੰਦਾ ਕਿ ਹੋਮ ਮਿਨਿਸਟਰ ਸਾਹਿਬ, ਕਿਰਪਾ ਕਰਕੇ ਸਖਤ ਐਕਸ਼ਨ ਲਓ ਔਰ ਉਹਨਾਂ ਨੂੰ ਫੜ ਕੇ ਲਿਆਓ ਸਾਰਿਆਂ ਨੂੰ।
No, राज्य का विषय नो।
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਸੋਮਵਾਰ ਨੂੰ 2021 ਦੇ ਡਰੱਗ ਮਾਮਲੇ ਵਿੱਚ ਵਿਸ਼ੇਸ਼ ਜਾਂਚ ਟੀਮ ਐਸਆਈਟੀ ਨੇ 8 ਘੰਟੇ ਪੁੱਛਗਿੱਛ ਕੀਤੀ। ਇੰਨਾ ਹੀ ਨਹੀਂ, ਉਹਨਾਂ ਨੂੰ ਮੰਗਲਵਾਰ ਨੂੰ ਇੱਕ ਵਾਰ ਫੇਰ ਪੇਸ਼ ਹੋਣ ਲਈ ਬੁਲਾਇਆ ਗਿਆ ਹੈ। ਪੁੱਛਗਿੱਛ ਤੋਂ ਬਾਅਦ ਜਿਵੇਂ ਹੀ ਉਹ ਬਾਹਰ ਆਏ, ਬਿਕਰਮ ਮਜੀਠੀਆ ਨੇ ਇੱਕ ਵਾਰ ਫੇਰ ਸਰਕਾਰ ਤੇ ਵਰੇ। ਬਿਕਰਮ ਮਜੀਠੀਆ ਨੂੰ ਪਟਿਆਲਾ ਪੁਲਿਸ ਲਾਈਨ ਬੁਲਾਇਆ ਗਿਆ ਸੀ। 6 ਦਿਨ ਪਹਿਲਾਂ ਰੋਪੜ ਰੇਂਜ ਦੇ ਡੀਆਈਜੀ ਦੀ ਅਗਵਾਈ ਵਾਲੀ ਐਸਆਈਟੀ ਨੇ ਉਹਨਾਂ ਨੂੰ ਸੀਆਰਪੀਸੀ ਦੀ ਧਾਰਾ 160 ਦੇ ਤਹਿਤ ਸੰਮਨ ਜਾਰੀ ਕੀਤੇ ਸਨ। ਜਿਵੇਂ ਹੀ ਉਹ ਬਾਹਰ ਆਏ, ਬਿਕਰਮ ਮਜੀਠੀਆ ਨੇ ਕਿਹਾ ਕਿ ਇਹ ਚੌਥੀ ਕਮੇਟੀ ਹੈ ਜਿਸ ਸਾਹਮਣੇ ਉਹ ਪੇਸ਼ ਹੋਏ ਹਨ। ਅਦਾਲਤ 'ਚ ਸਰਕਾਰ ਨੇ ਕਿਹਾ ਕਿ ਮਜੀਠੀਆ ਸਵਾਲਾਂ ਦੇ ਜਵਾਬ ਨਹੀਂ ਦੇ ਰਹੇ। ਉਹਨਾਂ ਸੁਪਰੀਮ ਕੋਰਟ ਦਾ ਧੰਨਵਾਦ ਕੀਤਾ ਹੈ। ਬਿਕਰਮ ਮਜੀਠੀਆ ਨੇ ਕਿਹਾ ਕਿ ਸੁਪਰੀਮ ਕੋਰਟ ਨੇ ਹੁਕਮ ਦਿੱਤਾ ਹੈ ਕਿ ਉਹ 17 ਜਾਂ 18 ਮਾਰਚ ਨੂੰ ਜਾਂਚ ਕਮੇਟੀ ਦੇ ਸਾਹਮਣੇ ਪੇਸ਼ ਹੋਣ ਅਤੇ ਜਾਂਚ ਪੂਰੀ ਕੀਤੀ ਜਾਵੇ। ਇਸ ਤੋਂ ਬਾਅਦ ਕਮੇਟੀ ਨੂੰ ਅਦਾਲਤ ਵਿੱਚ ਚਲਾਨ ਪੇਸ਼ ਕਰਨ ਦੇ ਹੁਕਮ ਦਿੱਤੇ ਗਏ ਹਨ। ਤੁਹਾਨੂੰ ਦੱਸ ਦਈਏ ਕਿ 4 ਮਾਰਚ 2025 ਨੂੰ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੀ ਪਟੀਸ਼ਨ ਤੇ ਸੁਣਵਾਈ ਕੀਤੀ ਸੀ, ਜਿਸ ਵਿੱਚ ਪੰਜਾਬ ਸਰਕਾਰ ਨੇ ਬਿਕਰਮ ਮਜੀਠੀਆ ਦੀ ਜ਼ਮਾਨਤ ਰੱਦ ਕਰਨ ਦੀ ਮੰਗ ਕੀਤੀ ਸੀ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਬਿਕਰਮ ਮਜੀਠੀਆ ਨੂੰ ਐਸਆਈਟੀ ਸਾਹਮਣੇ ਪੇਸ਼ ਹੋਣ ਦੇ ਹੁਕਮ ਦਿੱਤੇ ਸਨ। ਅਦਾਲਤ ਨੇ ਸਪਸ਼ਟ ਤੌਰ ਤੇ ਕਿਹਾ ਕਿ ਬਿਕਰਮ ਮਜੀਠੀਆ ਨੂੰ 17 ਮਾਰਚ ਨੂੰ 11 ਵਜੇ ਐਸਆਈਟੀ ਸਾਹਮਣੇ ਪੇਸ਼ ਹੋਣਾ ਪਵੇਗਾ। ਜੇ ਜ਼ਰੂਰੀ ਹੋਇਆ ਤਾਂ ਉਹਨਾਂ ਨੂੰ 18 ਮਾਰਚ ਨੂੰ ਵੀ ਪੇਸ਼ ਹੋਣਾ ਪਵੇਗਾ। ਦਿੱਲੀ ਵਿੱਚ ਚੋਣਾਂ ਹਾਰ ਤੋਂ ਬਾਅਦ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਰਾਜਨੀਤੀ ਤੋਂ ਦੂਰ ਹੋ ਗਏ ਸਨ, ਪਰ ਹੁਣ ਵਿਪਾਸਨਾ ਤੋਂ ਬਾਹਰ ਆਉਣ ਤੋਂ ਬਾਅਦ ਉਹ ਇੱਕ ਵਾਰ ਫੇਰ ਅਖਾੜੇ ਵਿੱਚ ਸ਼ਾਮਲ ਹੋਏ। ਐਤਵਾਰ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਭਗਵੰਤ ਮਾਨ ਹੀ ਪੰਜਾਬ ਚਲਾਉਣਗੇ। ਸਿਰਫ ਅੱਜ ਹੀ ਨਹੀਂ, ਉਹ ਭਵਿੱਖ ਵਿੱਚ ਵੀ ਮੁੱਖ ਮੰਤਰੀ ਬਣੇ ਰਹਿਣਗੇ, ਪਰ ਅਗਲੇ ਹੀ ਦਿਨ ਉਹਨਾਂ ਵਿਰੋਧੀ ਪਾਰਟੀਆਂ ਤੇ ਹਮਲਾ ਬੋਲ ਦਿੱਤਾ। ਪੰਜਾਬ ਵਿੱਚ ਇੱਕ ਰੈਲੀ ਦੌਰਾਨ ਕੇਜਰੀਵਾਲ ਨੇ ਪੰਜਾਬ ਸਰਕਾਰ ਦੀ ਪ੍ਰਸ਼ੰਸਾ ਕਰਨ ਅਤੇ ਚੋਣ ਮੁਹਿੰਮ ਦੀ ਸ਼ੁਰੂਆਤ ਕੀਤੀ। ਇਹਨਾਂ ਵੱਲੋਂ ਕੀਤੇ ਗਏ ਦਾਅਵੇ ਪੰਜਾਬ ਜਿੱਤਣ ਦੇ ਸੁਪਨੇ ਵੇਖ ਰਹੇ ਕਾਂਗਰਸ, ਭਾਜਪਾ ਅਤੇ ਅਕਾਲੀਆਂ ਦੀ ਟੈਨਸ਼ਨ ਨੂੰ ਵਧਾਉਣ ਵਾਲੇ ਹਨ। ਇਸ ਦੇ ਨਾਲ ਹੀ ਅਰਵਿੰਦ ਕੇਜਰੀਵਾਲ ਨੇ ਵਿਰੋਧੀ ਪਾਰਟੀਆਂ ਤੇ ਵੀ ਨਿਸ਼ਾਨੇ ਸਾਧੇ।
साथ साथ भ्रष्टाचार के खिलाफ एक जंग छेड़ी हुई है। भ्रष्टाचार के खिलाफ दो स्तर पे काम कर रहे हैं। एक तो मैसेज दिया गया है, जो अभी मान साहब ने तहसीलदार, कुछ भ्रष्ट तहसीलदारों को जो पकड़ा गया और फिर उन्होंने ब्लैकमेलिंग करने की कोशिश की और जो सख्ती के साथ एक मैसेज दिया गया कि सरकार झुकेगी नहीं और ब्लैकमेलिंग बर्दाश्त नहीं करेगी। तो अगर कोई भी भ्रष्टाचार करेगा, उसको बख्शा नहीं जाएगा, उसको छोड़ा नहीं जाएगा, उसको एग्जाम्पल क्रिएट किया जाएगा। अगर कोई भ्रष्टाचार करेगा, भ्रष्टाचार हम बर्दाश्त नहीं कर सकते। लेकिन कितने लोगों को जेल भेजोगे? तो साथ साथ सिस्टम्स को इंप्रूव करने की कोशिश की जा रही है ताकि there are no opportunities for corruption in the system. Systems को ऑटोमेट करने की कोशिश की जा रही है। धीरे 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 within the next 4 to 5 months जितनी पब्लिक सर्विस वो है, इंटरेक्शन है सरकार के साथ, 100% सारी पब्लिक सर्विस इंटरेक्शंस को डोर स्टेप डिलीवरी और सेवा केंद्रों पे ले जाया जाएगा। आपको कहीं जाने की जरूरत नहीं है। आप फोन करो सरकार को, सरकार आपके घर आके आपका काम करके जाएगी। किसी को रिश्वत देने की जरूरत नहीं है, किसी के दफ्तर के अंदर जाने की जरूरत नहीं है। रजिस्ट्रियों के अंदर भ्रष्टाचार हो रहा है काफी, वो हमें पता है। 3-4 महीने के अंदर आप देखेंगे कि रजिस्ट्रियों के अंदर भी होने वाला भ्रष्टाचार खत्म हो जाएगा, बिल्कुल नहीं बचेगा रजिस्ट्रियों के अंदर भ्रष्टाचार। एक कॉल सेंटर हायर किया जा रहा है। अब जितनी सरकारी सर्विसेज हैं, आप अगर किसी दफ्तर के अंदर गए काम कराने के लिए, आपको 3-4 घंटे के बाद कॉल आएगी और आपसे पूछा जाएगा कि आपसे किसी ने पैसे तो नहीं मांगे, आपको कोई तकलीफ तो नहीं हुई। आप अगर मोहल्ला क्लिनिक में इलाज कराने के लिए जाओगे, 3-4 घंटे के बाद आपको कॉल आएगा, आपसे पूछा जाएगा कोई तकलीफ तो नहीं हुई, दवाइयां फ्री मिली, डॉक्टर ने ठीक से इलाज किया। जितनी सरकारी सर्विसेज हैं, हर सर्विसेज का रियल टाइम बेसिस पे आपसे फीडबैक लिया जाएगा कि आपको किसी तरह की तकलीफ तो नहीं हुई, किसी ने पैसे तो नहीं मांगे, आपका इंटरेक्शन सही था क्या। अब इंडस्ट्री पे आते हैं। मैंने बहुत सारी दूसरी बातें कर ली, लेकिन वो भी इंपॉर्टेंट थी। पूरा माहौल जब तक नहीं सुधरेगा, तब तक इंडस्ट्री भी नहीं सुधरेगी। जैसा मैंने कहा कि ये हमारा तीसरा राउंड ऑफ मीटिंग्स है। पिछले 3 साल में हमने कई सारे काम किए हैं, मेरे को वो गिनाने की जरूरत नहीं, आप में से कई लोगों ने काम गिनाए हैं, जो जो काम किए हैं।
जैसे फायर सेफ्टी सर्टिफिकेट 1 साल का था, उसको 3 साल का कर दिया, एक ग्रीन स्टैम्प पेपर बनाया, कई सारे बहुत सारे काम किए हैं, उसमें मैं नहीं जाऊंगा। 2022 में हमने एक इंडस्ट्रियल पॉलिसी बनाई थी एमएसएमईज के लिए, वो सफिशिएंट नहीं है, मुझे फीडबैक जो मिला है। हम <coughs> अब एक नई इंडस्ट्रियल पॉलिसी बनाना चाहते हैं। इसके लिए अभी इस वक्त हमारी एक टीम हमारे देश की हर स्टेट की इंडस्ट्रियल पॉलिसी को स्टडी कर रही है और जो बेस्ट कंपोनेंट्स किसी भी पॉलिसी के मिल रहे हैं उसको हम पिकअप कर रहे हैं। लेकिन अभी आप में से एक व्यक्ति ने बहुत अच्छी बात कही कि अगर हमें नंबर 1 बनना है तो फिर कॉपी पेस्ट से काम नहीं चलेगा।
ਪੰਜਾਬ ਦੇ ਵਿੱਚ 3 ਸਾਲ ਹੋ ਗਏ ਜੀ, ਅੱਜ 17 ਹੋ ਗਈ ਨਾ, ਕੱਲ 3 ਸਾਲ ਹੋ ਗਏ ਆਪਣੀ ਸਰਕਾਰ ਨੂੰ, ਆਪਣੀ ਸਰਕਾਰ ਨੂੰ, ਨਾਟ ਮੇਰੀ ਸਰਕਾਰ, ਨਾਟ ਕੇਜਰੀਵਾਲ ਦੀ ਸਰਕਾਰ, ਆਪਣੀ ਸਰਕਾਰ, ਸਾਰਿਆਂ ਦੀ ਆਪਣੀ ਸਰਕਾਰ। 3 ਸਾਲ ਹੋ ਗਏ। ਪਹਿਲਾਂ ਤਾਂ ਬਿਜਲੀ ਦਾ ਬਿੱਲ ਆਇਆ ਕਿਸੇ ਨੂੰ? ਜ਼ੀਰੋ ਵਾਲੇ ਹੱਥ ਖੜਾ ਕਰੋ, ਜ਼ੀਰੋ ਵਾਲੇ। ਸਰ, ਇੱਕ ਟੋਲ ਪਲਾਜ਼ਾ ਰਹਿ ਗਿਆ, ਸਿਰਫ ਇੱਕ ਰਹਿ ਗਿਆ, ਉਹਦੇ ਤੇ ਵੀ ਮੇਰੀ ਨਜ਼ਰ ਆ ਹੁਣ। 17 ਟੋਲ ਪਲਾਜ਼ੇ ਬੰਦ ਕਰਤੇ, 62 ਲੱਖ ਰੁਪਇਆ ਪਰ ਡੇ ਪੰਜਾਬ ਦਾ ਬਚ ਰਿਹਾ ਜੀ। ਨੋਟਿਸ ਭੇਜਤਾ ਆ ਜਿਹੜਾ ਜਗਰਾਉਂ ਨੂੰ ਜਾਂਦਾ ਹੈ, ਲਾਡੋਵਾਲ ਵਾਲਾ, ਉਹ ਨੈਸ਼ਨਲ ਹਾਈਵੇ ਦਾ, ਉਹਨਾਂ ਦਾ ਬਸ ਉਹੀ ਰਹਿ ਗਿਆ। ਆ ਜਿਹੜਾ ਇੱਕ ਇੱਥੋਂ ਨਹੀਂ ਜਾਂਦਾ ਜਗਰਾਉਂ ਤੋਂ ਨਕੋਦਰ ਨੂੰ, ਉਹਨਾਂ ਨੂੰ ਭੇਜਤਾ ਨੋਟਿਸ ਵੀ ਭਾਈ ਜਾਂ ਤਾਂ ਆਪਦਾ ਕੰਟਰੈਕਟ ਪੂਰਾ ਕਰੋ, ਨਹੀਂ ਆਪਣਾ ਬਿਸਤਰਾ ਗੋਲ ਕਰੋ ਭਾਈ। ਸਤਿ ਸ਼੍ਰੀ ਅਕਾਲ। ਕਿਹਨੇ ਦਿੱਤੇ ਸੀ ਇਹ ਟੋਲ ਪਲਾਜ਼ੇ? ਕਾਂਗਰਸੀਆਂ ਨੇ ਤੇ ਅਕਾਲੀਆਂ ਨੇ। ਲਈ ਚਲੋ, 496 ਦਿਨਾਂ ਦੀ ਹੈ ਐਕਸਟੈਂਸ਼ਨ ਮੰਗਦੇ ਸਰ, 496 ਦਿਨ ਹੋਰ ਦੇ ਦਿਓ ਜੀ। ਚਾਰ ਇਹ ਨਾ, ਇਹ ਜਿਹੜੇ ਕੰਪਨੀ ਵਾਲੇ ਨਾ, ਇਹ ਟੋਲ ਪਲਾਜ਼ੇ ਵਾਲੇ ਬਹੁਤ ਤੇਜ਼ ਬੰਦੇ ਨੇ। ਇਹ ਸਾਲ ਜਾਂ ਮਹੀਨੇ ਨਹੀਂ ਮੰਗਦੇ, ਇਹ ਦਿਨ ਕਹਿੰਦੇ ਨੇ। 496 ਦਿਨ। ਮੈਂ ਕਿਹਾ ਜੋੜਿਓ ਭਲਾ ਕਿੰਨੇ ਕੁ ਬਣ ਗਏ ਸਾਲ। 365 ਦਿਨ ਦਾ ਸਾਲ ਹੈ ਜੀ, ਉਹ ਤਾਂ 1.5 ਸਾਲ ਮੰਗੀ ਜਾਂਦੇ, 2 ਸਾਲ ਮੰਗੀ ਜਾਂਦੇ ਆ। ਮੈਂ ਕਿਹਾ ਕੋਈ 2 ਸਾਲ ਕਹਿੰਦੇ। ਮੈਂ ਕਿਉਂ? ਕਹਿੰਦੇ ਜੀ ਇੱਕ ਤਾਂ ਕਰੋਨਾ, ਇੱਕ ਕਿਸਾਨ ਅੰਦੋਲਨ। ਮੈਂ ਕਰੋਨਾ ਕੁਦਰਤ ਦੀ ਪ੍ਰੋਬਲਮ ਹੈ, ਉਹ ਤਾਂ ਸਾਰਿਆਂ ਤੇ ਆਇਆ ਸੀ, ਉਹ ਕਿਹੜਾ ਮੈਂ ਲੈ ਕੇ ਆਇਆ। ਤੇ ਕਿਸਾਨਾਂ ਦੀ ਮੋਦੀ ਦੀ ਪ੍ਰੋਬਲਮ ਹੈ, ਉਹ ਕਿਹੜਾ ਮੈਂ ਲੈ ਕੇ ਆਇਆ। ਤੇ ਸਾਨੂੰ ਕਾਹਦੇ ਵਾਸਤੇ ਤੁਸੀਂ ਪਾਈ ਜਾਂਦੇ ਹੋ ਵੀ ਡੈਮੇਜ? ਕਿਸਾਨਾਂ ਦੀਆਂ ਸਮੱਸਿਆਵਾਂ ਮੋਦੀ ਦੀਆਂ ਨੇ, ਮੋਦੀ ਹੱਲ ਕਰ ਦੇ, ਅਸੀਂ ਕਰ ਲਾਂਗੇ। ਅਸੀਂ ਤਾਂ ਨਾਲ, ਅਸੀਂ ਤਾਂ ਹਮੇਸ਼ਾ ਹੀ ਹਮੇਸ਼ਾ ਕਿਸਾਨਾਂ ਦੇ ਬਰਾਬਰ ਖੜਦੇ ਹਾਂ, ਨਾਲ ਖੜਦੇ ਹਾਂ।
ਸੋ ਇਸ ਕਰਕੇ ਮੈਂ ਕਹਿਣਾ ਕਿ ਆਪਾਂ ਨੇ ਸਮੱਸਿਆਵਾਂ ਸਿਰਫ ਗਿਣਨੀਆਂ ਨਹੀਂ ਹੈਗੀਆਂ, ਆਪਾਂ ਸਮੱਸਿਆਵਾਂ ਦਾ ਹੱਲ ਕਰਨਾ ਹੈ, ਹੱਲ ਕਰਨਾ ਹੈ। ਨਹੀਂ ਤਾਂ ਗਿਣੀ ਜਾਓ, ਗਿਣਾਈ ਜਾਂਦੇ ਆਪਾਂ ਨੂੰ, ਆਹ ਕਰ ਦੋ ਜੀ, ਆਹ ਕਰ ਦੋ ਜੀ, ਉਹ ਵੀ ਕਹੀ ਜਾਂਦੇ ਆਹ ਕਰ ਦਾਂਗੇ ਜੀ, ਆਹ ਕਰ ਦਾਂਗੇ। ਸੋ ਸੰਜੀਵ ਅਰੋੜਾ ਜੀ ਤੁਹਾਡੇ ਕੈਂਡੀਡੇਟ ਨੇ, ਚੋਣ ਨਿਸ਼ਾਨ ਝਾੜੂ ਹੈ, ਨੰਬਰ ਕਿੰਨੇ ਤੇ ਹੈ ਉਹ ਉਹਦੇ ਪਤਾ ਲੱਗ ਜਾਊਗਾ ਜਿੱਦੇ ਮਤਲਬ ਲਿਸਟ ਬਣ ਗਈ ਵੀ ਕਿੰਨਵੇਂ ਨੰਬਰ ਤੇ ਬਟਨ ਹੈ, ਵੀ ਪਹਿਲੇ ਨੰਬਰ ਤੇ ਹੈ ਜਾਂ ਦੂਜੇ ਨੰਬਰ ਤੇ ਹੈ ਜਾਂ ਤੀਜੇ ਨੰਬਰ ਤੇ ਹੈ। ਪਰ ਝਾੜੂ ਚੋਣ ਨਿਸ਼ਾਨ ਤੇ ਸੰਜੀਵ ਅਰੋੜਾ, ਫੋਟੋ ਵੀ ਲੱਗੀ ਹੋਊ ਨਾਲ, ਸੋਹਣੀ ਜੀ ਫੋਟੋ ਖਿਚਾਇਓ ਜੀ, ਵਧੀਆ ਜੀ ਸੋਹਣੀ, ਹਾਂ ਹੱਸ ਕੇ ਹੈ ਨਾ, ਹਾਂ ਖੁਸ਼ੀ ਵਾਲੀ, ਕਿਉਂਕਿ ਇਹ ਸੀਟ ਤਾਂ ਆਪਾਂ ਜਿੱਤੇ ਹੋਏ ਆ। ਉਹ ਤਾਂ ਗੁਰਪ੍ਰੀਤ ਜੀ, ਚਲੋ ਗੋਗੀ ਸਾਹਿਬ ਨੂੰ ਮੈਂ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ, ਪ੍ਰਮਾਤਮਾ ਉਹਨਾਂ ਦੀ ਵਿਛੜੀ ਰੂਹ ਨੂੰ ਸ਼ਾਂਤੀ ਦੇਵੇ। ਵਿਛੜ ਕੇ ਸਾਥੋਂ, ਇਹ ਤਾਂ ਹੁਣ ਰੱਬ ਹੈ ਜੀ, ਭਾਣਾ ਹੈ, ਭਾਣਾ ਹੈ ਨਾ, ਨਹੀਂ ਤਾਂ ਸੀਟ ਤਾਂ ਆਪਣੀ ਹੋਈ ਆ, ਸੀਟ ਤਾਂ ਜਿੱਤੇ ਹੀ ਹੋਏ ਆ। ਹੁਣ ਆਸ਼ੂ ਹੋਰਾਂ ਨੇ ਕੰਨ ਚੱਕ ਰੱਖੇ ਨੇ, ਲੈ ਕਹਿੰਦੇ ਸਾਡਾ ਕੰਮ ਬਣ ਜੂ। ਇਹ ਕਿਸੇ ਦੀ ਮੌਤ ਚੋਂ ਆਪਦਾ ਕੰਮ ਹੀ ਭਾਲਦੇ ਆ। ਜਿਸ ਦਿਨ ਹਜੇ ਸੰਸਕਾਰ ਵੀ ਨਹੀਂ ਹੋਇਆ ਸੀ, ਉਸੇ ਦਿਨ ਪੁੱਛਣ ਲੱਗ ਗਏ ਸੀ, ਕਹਿੰਦੇ ਕਾਂਗਰਸੀ ਤੇ ਬੀਜੇਪੀ ਵਾਲੇ, ਇੱਥੋਂ ਕੌਣ ਕਰੀਏ, ਇੱਥੋਂ ਕੌਣ। ਇਹ ਤਾਂ ਸਿਵਾ ਨਹੀਂ ਠੰਡਾ ਹੋਣ ਦਿੰਦੇ ਵੀਰੋ, ਇਹ ਤਾਂ ਤਿਆਰ ਹੀ ਬੈਠੇ ਨੇ ਬਈ। ਪ੍ਰਮਾਤਮਾ ਸਾਹਾਂ ਦਾ ਕੀ ਪਤਾ ਹੈ, ਹੈਨਾ, ਆਵੇ ਨਾ ਆਵੇ, ਪਰ ਪਰਿਵਾਰ ਗੋਗੀ ਜੀ ਦਾ ਪਰਿਵਾਰ ਬਿਲਕੁਲ ਬਿਲਕੁਲ ਨਾਲ, ਬਿਲਕੁਲ ਨਾਲ ਰਵਾਂ। ਉਹਨਾਂ ਨੂੰ ਆਤਮਿਕ ਸ਼ਾਂਤੀ ਲਈ ਮੈਂ ਅਰਦਾਸ ਵੀ ਕਰਦਾ, ਪਰ ਉਹਨਾਂ ਦੀ ਰੂਹ ਨੂੰ ਵੀ ਸ਼ਾਂਤੀ ਉਦੋਂ ਹੀ ਮਿਲੂਗੀ ਜਦੋਂ ਉਹਨਾਂ ਨੂੰ ਇਹ ਪਤਾ ਲੱਗੇ ਕਿ ਹਾਂ ਲੋਕ ਹਜੇ ਵੀ ਮੇਰੇ ਨਾਲ ਨੇ, ਲੋਕ ਮੇਰੇ ਕੰਮਾਂ ਨੂੰ ਜਾਂ ਗਾਹਾਂ ਜਿਵੇਂ ਬੇਟਨ ਫੜਾਉਂਦੇ ਆ, ਜਿਵੇਂ 4x4 4x4 ਦੀ ਰੇਸ ਹੁੰਦੀ ਹੈ, ਇੱਕ ਦੂਜੇ ਨੂੰ ਬੇਟਨ ਫੜਾਉਂਦੇ ਨੇ, ਫਿਰ ਉਹ ਲੈ ਕੇ ਭੱਜਦਾ, ਐਂਡ ਵਾਲੇ ਦਾ ਨਾਮ ਆ ਜਾਂਦਾ ਵੀ ਇੰਨੇ ਮਿੰਟ 'ਚ ਇਹਨੇ ਕੰਪਲੀਟ ਕਰਕੇ ਮੈਡਲ ਜਿੱਤ ਲਿਆ, ਪਰ ਬਾਕੀ ਤਿੰਨ ਨੂੰ ਵੀ ਮੈਡਲ ਨਾਲ ਹੀ ਮਿਲਦੇ ਆ। ਸੋ ਇਸ ਕਰਕੇ ਸਾਰਿਆਂ ਨੂੰ ਮੈਡਲ ਤੁਹਾਨੂੰ ਇਕੱਠਿਆਂ ਨੂੰ ਮਿਲਣਗੇ। ਕਈ ਵਾਰੀ ਹਾਕੀ ਦੀ ਟੀਮ ਹੈ ਜਾਂ ਕ੍ਰਿਕਟ ਦੀ ਟੀਮ ਹੈ, 11 ਪਲੇਅਰ ਹੈ, ਕਈ ਵਾਰੀ 4 ਪਲੇਅਰ ਟੀਮ ਤਾਂ 15 ਦੀ ਅਨਾਉਂਸ ਹੁੰਦੀ ਹੈ ਨਾ, ਖੇਡਦੇ 11 ਨੇ, ਕਈ ਵਾਰੀ 4 ਸਾਰਾ ਟੂਰਨਾਮੈਂਟ ਹੀ ਨਹੀਂ ਖੇਡਦੇ, ਕੱਲਾ ਪਾਣੀ ਪਿਉਣ ਦੀ ਡਿਊਟੀ ਲੱਗ ਜਾਂਦੀ ਹੈ, ਕੱਲਾ ਉਹਨਾਂ ਦੇ ਬੈਟ ਜਾਂ ਉਹਨਾਂ ਦੇ ਦਸਤਾਨੇ ਬਦਲਾਉਣ ਦੀ ਡਿਊਟੀ ਲੱਗ ਜਾਂਦੀ ਹੈ। ਪਰ ਜਦੋਂ ਟੀਮ ਜਿੱਤ ਜਾਂਦੀ ਹੈ ਤਾਂ ਮੈਡਲ 15 ਦੇ 15 ਨੂੰ ਇੱਕੋ ਜਿਹੇ ਮਿਲਦੇ ਆ ਜੀ, ਇਕੱਠੇ ਮਿਲਦੇ ਆ। ਸੋ ਹੈਬੋਵਾਲ ਵਾਲਿਓ, ਮੈਂ ਰਗ ਰਗ ਜਾਣਦਾ, ਮੈਂ ਇੱਥੇ ਬਾੜੇ ਵਾਲੀ ਰਿਹਾ, ਮੈਂ ਆ ਨਾਲ ਹੀ ਇੱਥੇ ਨਾਲ ਹੀ ਹੈ ਨਹਿਰ ਦੇ ਆਪਣਾ ਆਦਰਸ਼ ਕਲੋਨੀ, ਜੰਗਲਾਤ ਮਹਿਕਮੇ ਦੇ ਬੈਕ ਸਾਈਡ ਤੇ, ਜਿੱਥੇ ਜੰਗਲਾਤ ਮਹਿਕਮਾ, ਇੱਧਰ ਭਾਈ ਰਣਧੀਰ ਸਿੰਘ ਨਗਰ ਆ ਗਿਆ, ਇੱਧਰ ਜੰਗਲਾਤ ਮਹਿਕਮਾ, ਨਾਲ ਹੀ ਆਦਰਸ਼ ਕਲੋਨੀ। ਤੇ ਉੱਥੇ ਤਾਂ ਆਇਆ ਸੀ 1992 ਚ, 1992 ਚ ਇੱਕ 17 ਸਾਲ ਦਾ ਬੱਚਾ ਆਇਆ ਸੀ ਇੱਥੇ। ਇਸ ਸ਼ਹਿਰ ਨੇ, ਇਹ ਕਰਮ ਭੂਮੀ ਹੈ ਮੇਰੀ, ਇਸ ਸ਼ਹਿਰ ਨੇ ਮੈਨੂੰ ਰੋਟੀ ਲਾਇਆ, ਇਸ ਸ਼ਹਿਰ ਤੋਂ ਮੈਨੂੰ ਮਸ਼ਹੂਰੀ ਮਿਲੀ। ਕਿੱਥੇ ਸੋਚਿਆ ਸੀ ਮੁੱਖ ਮੰਤਰੀ ਜਾਂ ਹੋਰ, ਇਹ ਤਾਂ ਸਾਡੇ ਤਾਂ ਜੀ ਦਿਮਾਗ 'ਚ ਹੀ ਨਹੀਂ ਆਉਂਦਾ ਇਹ ਜਿਹਾ ਕੁਝ। ਅਸੀਂ ਤਾਂ ਮੱਝਾਂ ਦੀਆਂ ਪੂਛਾਂ ਫੜ ਕੇ ਤਾਂ ਟੋਭਿਆਂ 'ਚ ਤਾਰੀਆਂ ਲਾਉਣ ਸਿੱਖੇ ਆ ਜੀ, ਅਸੀਂ ਕਿੱਥੋਂ ਮੁੱਖ ਮੰਤਰੀ। ਇਹ ਤਾਂ ਜਿਉਂਦਾ ਰਵੇ ਕੇਜਰੀਵਾਲ, ਉਹਨੇ ਪਾਰਟੀ ਬਣਾਈ, ਉਹਨੇ ਰਾਮਲੀਲਾ ਗਰਾਊਂਡ 'ਚ, ਸ਼ੂਗਰ ਦਾ ਮਰੀਜ਼ ਹੈ ਜੀ, ਤੇ ਫਿਰ ਵੀ 15 ਦਿਨ ਭੁੱਖ ਹੜਤਾਲ। ਡਾਕਟਰ ਕਹਿੰਦੇ ਤੇਰੀ ਜ਼ਿੰਦਗੀ ਖਤਰੇ 'ਚ ਹੈ, ਕਹਿੰਦੇ ਪੈ ਜੇ ਖਤਰੇ 'ਚ ਕੀ ਹੈ, ਜੋ ਦੇਸ਼ ਹੀ ਖਤਰੇ 'ਚ ਹੈ, ਮੈਂ ਜ਼ਿੰਦਗੀ 'ਚ ਕੀ। IRS ਅਫਸਰ ਹੈ ਜੀ, ਇੰਡੀਅਨ ਰੈਵਨਿਊ ਸਰਵਿਸ ਦਾ ਇਨਕਮ ਟੈਕਸ ਦਾ ਕਮਿਸ਼ਨਰ ਹੈ, IIT Kharagpur ਤੋਂ ਇੰਜੀਨੀਅਰ ਹੈ। ਇਹ ਕੋਈ ਮੋਦੀ ਵਾਲੀ ਡਿਗਰੀ ਨਹੀਂ ਹੈਗੀ ਵੀ ਜਿਹੜੀ ਇੱਥੇ ਹੁੰਦੀ ਨਹੀਂ ਹੈਗੀ, ਸਾਰੀਆਂ ਡਿਗਰੀਆਂ ਪਈਆਂ ਨੇ, ਉਹਦੀ 8ਵੀਂ ਦੀ ਨਹੀਂ ਲੱਭਦੀ। ਪਤਾ ਨਹੀਂ ਕਿੱਥੋਂ ਕੀ ਕੀ ਸੁਣਾਈ ਜਾਂਦੇ ਆ। ਉਹ ਇੱਕ ਦਿਨ ਮੈਂ ਸੁਣੀ ਜਾਂਦਾ ਸੀ ਉਥੋਂ, ਉਹ ਕਿੱਥੇ ਸ਼੍ਰੀ ਹਰੀਕੋਟਾ ਚੰਦਰਯਾਨ ਦਾ ਲਾਂਚ ਸੀ, ਪ੍ਰਧਾਨ ਮੰਤਰੀ ਕਹਿੰਦੇ ਬੋਲਣਗੇ। ਮੈਂ ਚਲੋ ਸੁਣਾਂਗੇ ਜੀ, ਦੇਸ਼ ਦਾ ਪ੍ਰਧਾਨ ਮੰਤਰੀ, ਸਾਡਾ ਵੀ ਫਰਜ਼ ਬਣਦਾ ਸੁਣੀਏ। ਉਹ ਕਹਿੰਦਾ ਵੀ बहनों भाइयों, ਇਸਰੋ ਸੇ, ਕਿਉਂਕਿ ਆਪਣੀ ਇਸਰੋ ਹੈ ਨਾ ਕੰਪਨੀ, ਜਿਵੇਂ ਉਹਨਾਂ ਦੀ ਨਾਸਾ ਹੈ, ਆਪਣੀ ਇਸਰੋ ਹੈ ਜਿਹੜੀ ਸ਼੍ਰੀ ਹਰੀਕੋਟਾ ਤੋਂ ਲਾਂਚਿੰਗ ਹੁੰਦੀ ਹੈ। ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਕਿਹਾ ਯਾਰ ਐਡਾ ਗੱਪ, 8ਵੀਂ ਦੀ ਡਿਗਰੀ ਨਹੀਂ ਲੱਭ ਰਹੀ, ਗੱਲਾਂ ਇਸਰੋ ਦੀਆਂ ਕਰ ਰਿਹਾ ਹੈ, ਪੁਰਾਣਾ ਨਾਤਾ ਕਿਵੇਂ ਜੋੜੂਗਾ ਹੁਣ ਇਹ? ਮੈਂ ਜੋੜੂਗਾ ਤਾਂ ਹੈਗਾ, ਇਹ ਬੰਦਾ ਤਾਂ ਜੁਗਾੜੀ ਹੈ। ਮੈਂ ਕਿਹਾ ਜੋੜੂ ਹੁਣ ਇਹ ਕਿਵੇਂ, ਦੱਸੋ ਜੀ ਕਿਵੇਂ ਇਸਰੋ ਸੇ ਪੁਰਾਣਾ ਨਾਤਾ? ਕਹਿੰਦਾ जब मैं स्कूल में पढ़ता था, पढ़ाई में मेरा हाथ तंग था, तीसरी चौथी कक्षा में पढ़ता था, जब मैं स्कूल जाता था तो टीचर कहता था अब तू इसरो में बैठ, अब इसरो में, अब इसरो में, इसलिए इसरो से मेरा पुराना नाता।
ਕੀ ਕੁਛ ਪੱਲੇ ਪੈ ਗਿਆ ਓਏ ਮੁਲਕ ਦੇ, ਮੈਂ ਕਿਹਾ ਉਹ ਕੀ ਕੁਛ ਪੱਲੇ ਪੈ ਗਿਆ ਓਏ, ਡਰੀਏ ਡਰੀਏ ਕਰਤਾਰੋਂ ਡਰੀਏ। ਉਹ ਮੈਂ ਕਿਹਾ ਇਹ ਚੱਲਣੇ ਪੈ ਰਹੇ ਨੇ ਹੁਣ, ਦੇਖ ਲਓ ਤੁਸੀਂ। ਉਹ IIT Kharagpur ਦਾ ਇੰਜੀਨੀਅਰ, IRS ਅਫਸਰ, ਧਰਮ ਪਤਨੀ ਵੀ IRS commissioner, income tax commission ਦੇ ਬਾਰੇ ਮਸ਼ਹੂਰ ਹੈ ਕਿ ਉੱਥੇ ਚਪੜਾਸੀ ਵੀ ਬੋਰੀਆਂ ਭਰ ਕੇ ਲਿਜਾਂਦੇ ਆ ਨੋਟਾਂ ਦੇ ਚਪੜਾਸੀ, ਤੇ ਕਮਿਸ਼ਨਰ ਦਾ ਬੋਰੀਆਂ ਕੀ ਟਰੱਕ ਹੀ ਭਰ ਸਕਦੇ ਸੀ, ਪਰ ਬੰਦੇ ਨੇ ਸਾਰੀਆਂ ਨੌਕਰੀਆਂ ਨੂੰ ਲੱਤ ਮਾਰ ਕੇ ਦੇਸ਼ ਦੇ ਹੱਕ 'ਚ ਖੜ ਗਿਆ। ਆ ਤੁਹਾਡੇ ਸਾਹਮਣੇ ਖੜਾ। ਜੋ ਦੁਨੀਆ ਭਰ ਦੀਆਂ ਗਾਲਾਂ ਕੇਜਰੀਵਾਲ ਨੂੰ ਪੈ ਰਹੀਆਂ ਨੇ, ਜੋ ਬੀਜੇਪੀ ਨੇ ਉਹ ਆਪਣੀ ਜਿਹੜੀ ਟਰੋਲ ਆਰਮੀ ਜਿਉਂ ਲੱਗਦੇ ਆ ਤੜਕੇ ਉੱਠ ਕੇ ਕੇਜਰੀਵਾਲ ਕੇਜਰੀਵਾਲ, ਇਹਨੂੰ ਅੰਦਰ ਕਰਾਂਗੇ, ਇਹਨੂੰ ਬਾਹਰ ਕਰਾਂਗੇ, ਇਹਨੂੰ ਐਂ ਕਰਾਂਗੇ, ਇਹਨੂੰ ਉਹ ਕਰਾਂਗੇ। ਦੱਸੋ ਜੀ ਵਿਗਾੜ ਕੀ ਦਿੱਤਾ ਜਨਾਬ ਅਸੀਂ? ਸਾਨੂੰ ਲੋੜ ਕੀ ਸੀ ਜੇ ਇਹ ਚੱਜ ਦੇ ਨਿਕਲ ਆਉਂਦੇ? ਜੇ ਇਹ ਚੱਜ ਦੇ ਨਿਕਲ ਆਉਂਦੇ ਸਾਨੂੰ ਲੋੜ ਕੀ ਸੀ? ਮੈਂ ਤਾਂ ਕਲਾਕਾਰ ਸੀ, ਸੰਜੀਵ ਅਰੋੜਾ ਵਧੀਆ ਆਪਦੀ ਇੰਡਸਟਰੀ ਚਲਾਉਂਦਾ ਸੀ, ਇਹ ਕਮਿਸ਼ਨਰ ਸੀ, ਕੋਈ ਸਾਡਾ ਵਕੀਲ ਸੀ, ਸਾਨੂੰ ਕੀ ਲੋੜ ਸੀ ਵੀ ਆਹ ਪੰਗਿਆਂ 'ਚ ਪੈਣ ਦੀ? ਤੜਕੇ ਉੱਠ ਕੇ ਪੰਜਾਬ ਵਾਲੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਆ, ਬਾਜਵੇ ਹੋਰੀ ਉਹ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਕੀ ਕਰੀਏ ਜੀ ਹੁਣ ਦੱਸੋ, ਮੈਂ ਮਾੜਾ ਕੀ ਕਰਤਾ ਸੀ? ਬਸ ਤੜਕੇ ਲੱਗ ਜਾਂਦੇ ਭਗਵੰਤ ਮਾਨ, ਨੋ ਨੋ ਨੋ। ਮੇਰਾ ਨਾਂ ਲੈ ਕੇ ਕਿਸੇ ਵੀ ਲੀਡਰ ਕੋਲੇ ਨਾ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਂ ਲੈ ਦਿਓ, ਚੀਕ ਮਾਰ ਦਿਓ, ਨਾ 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 ਉਹਨਾਂ ਦੀ ਗੱਲ ਨਾ ਕਰੋ, ਲੈ ਲੈ। ਕਿਉਂਕਿ ਅਸੀਂ ਸੱਚ ਬੋਲਦੇ ਹਾਂ, ਕਿਉਂਕਿ ਅਸੀਂ ਭੇਤ ਖੋਲਦੇ ਹਾਂ, ਤਾਂ ਕਰਕੇ ਡਰਦੇ ਆ। 3 ਸਾਲ ਹੋ ਗਏ ਸਰਕਾਰ ਬਣੀ ਨੂੰ, 1 ਰੁਪਈਏ ਦਾ ਇਲਜ਼ਾਮ ਨਹੀਂ। ਕੋਈ ਹੈਗਾ? ਕੋਈ ਇਦੋਂ ਪਹਿਲਾਂ ਮੁੱਖ ਮੰਤਰੀ ਆਇਆ ਜਿਹਨੇ ਮਾਈਕ ਦਿੱਤਾ ਹੋਵੇ ਤੁਹਾਨੂੰ ਕਿ ਤੂੰ ਬੋਲ, ਦੱਸ ਮੈਨੂੰ ਕੀ ਸਮੱਸਿਆ, ਦੱਸ ਕਿਹੜੇ ਪਿੰਡ ਦੀ ਸਮੱਸਿਆ, ਦੱਸ ਕਿਹੜੇ ਸੀਵਰੇਜ ਦੇ ਢੱਕਣ ਦੀ ਸਮੱਸਿਆ। ਇਹ ਉਹੀ ਬੋਲ ਸਕਦਾ ਜਿਹਦਾ ਜਿਗਰਾ ਹੋਵੇ ਜੀ, ਜਿਹਦੇ ਅੰਦਰ ਸੱਚ ਹੋਵੇ। ਗੁਰੂ ਨਾਨਕ ਸਾਹਿਬ ਨੇ ਸੱਚ ਨੂੰ ਹੀ ਤਾਂ ਲਿਖਿਆ। ਗੁਰੂ ਨਾਨਕ ਸਾਹਿਬ ਨੇ, ਉਹਨਾਂ ਨੇ ਤਾਂ ਕਿਹਾ ਹੀ ਇਹ ਹੈ ਕਿ ਸੱਚ ਤੋਂ ਵੱਡਾ ਕੋਈ ਤੱਥ ਹੀ ਹੈ ਨਹੀਂ ਧਰਤੀ ਤੇ। ਸੋ ਆਪਾਂ ਨਾਨਕ ਲੇਵਾ ਸੰਗਤ ਆ, ਆਪਾਂ ਸੱਚ ਦੇ ਪਿੱਛੇ ਹੀ ਜਾਣਾ। ਜੇ ਸੱਚੇ ਲੱਗਦੇ ਆ ਤਾਂ ਵੋਟ ਪਾ ਦਿਓ। ਜੇ ਤੁਹਾਨੂੰ ਸਾਡੀ ਨੀਅਤ 'ਚ 3 ਸਾਲਾਂ 'ਚ ਖੋਟ ਲੱਗਿਆ ਕੋਈ, ਨਾ ਪਾਇਓ ਭਾਈ। ਫਿਰ ਕੌਣ ਆ? ਉਹੀ ਆਉਣਗੇ। ਉਹ ਆਸ਼ੂ ਲੈ ਦੱਸੋ ਹੁਣ ਆਸ਼ੂ ਦੀ ਗੱਲ ਕਰੀਏ ਜਾਂ ਨਾ ਕਰੀਏ? ਹੈ ਦੁਖੀ ਕੀਤੇ, ਫੇਰ ਕਹਿੰਦਾ ਮੈਂ ਖੜੂ ਹੁਣ। ਹੱਦ ਹੈ ਯਾਰ, ਬੱਸ ਕਰੋ ਯਾਰ, ਰਿਟਾਇਰ ਹੋ ਜਾਓ।
ਹਾਂ, ਉਹ ਆ ਗਿਆ, ਆ ਗਿਆ ਆਪਣਾ, ਆ ਗਿਆ।